ਇਹ ਆਪਣਾ ਪਿੰਡ ਹੈਗਾ ਭਾਈ ਬਖਤੌਰ, ਜੋ ਬਠਿੰਡਾ ਮਾਨਸਾ ਰੋਡ ਤੇ ਹੈਗਾ। ਤੇ ਅੱਜ ਆਪਣੇ ਸਾਡੇ ਬਹੁਤ ਹੀ ਪਿਆਰੇ ਦੋਸਤ, ਸਾਡਾ ਪੀੜ੍ਹੀਆਂ ਤੋਂ ਪਿਆਰ ਚੱਲਦਾ ਆਉਂਦਾ, ਸਰਦਾਰ ਮਹਿੰਦਰ ਸਿੰਘ ਵੜੈਚ, ਜੋ ਕਿ ਟਰੈਕਟਰਾਂ ਦਾ ਸੇਲ ਪਰਚੇਜ ਦਾ ਕੰਮ ਕਰਦੇ ਨੇਗੇ, ਤੇ ਆਪਣੇ ਕੋਲ ਆਏ ਸੀ, ਕਹਿੰਦੇ ਸਫਾ ਜੰਡ ਤਿਆਰ ਕਰਨੇ ਆ, ਤੇ ਇਹਨਾਂ ਨੂੰ ਸਫਾ ਜੰਡ ਆਪਾਂ ਤਿਆਰ ਕਰਕੇ ਦਿੱਤੇ ਆ ਜੀ। ਪੁੱਛਦੇ ਹਾਂ ਆਪਾਂ ਇਹਨਾਂ ਨੂੰ ਕਿੰਨਾ ਕਿਵੇਂ ਦਾ ਲੱਗਿਆ ਆਪਣਾ ਸਮਾਨ। ਹਾਂਜੀ ਬਾਬਾ ਜੀ, ਕੀ ਹਾਲ ਨੇ ਜੀ?
ਬਹੁਤ ਵਧੀਆ, ਬਹੁਤ ਵਧੀਆ।
ਤੇ ਕਿਵੇਂ ਲੱਗਿਆ ਤੁਹਾਨੂੰ ਆਪਣਾ ਕੰਮ?
ਬਹੁਤ ਵਧੀਆ, ਸਿਰੇ ਦਾ ਕੰਮ ਹੈ। ਉਹ ਸਾਨੂੰ ਤਾਂ ਪਹਿਲੇ ਨਿੱਕੇ ਹੁੰਦੇ ਤੋਂ ਪਤਾ ਬਜ਼ੁਰਗਾਂ ਵੇਲੇ ਦਾ।
ਅੱਛਾ।
ਤੇ ਹੁਣ ਇਹ ਦਿਨੋਂ ਦਿਨ ਡਿਮਾਂਡ ਵੱਧਦੀ ਜਾਂਦੀ ਇਹਨਾਂ ਦੀ।
ਅੱਛਾ ਅੱਛਾ ਜੀ।
ਹੁਣ ਅਸੀਂ ਗਿਫਟ ਦੇਣੇ ਆ ਕਿਸੇ ਬੰਦੇ ਨੂੰ।
ਅੱਛਾ ਅੱਛਾ ਜੀ।
ਗਿਫਟ ਦਾ ਤੇ ਧੀ ਤੋਂ ਦੀ ਦੁਨੀਆ ਵੀ ਕਾਰਾਂ ਵੀ ਦੇਈ ਜਾਂਦੀ ਆ, ਕਰੋੜਾਂ ਵਾਲੇ ਵੀ ਦੇਈ ਜਾਂਦੀ ਆ।
ਹਾਂਜੀ।
ਪਰ ਜਿਹੜੀ ਆਹ ਚੀਜ਼ ਹੈ ਮਿਲ ਨਹੀਂ ਰਹੀ ਕਿਤੋਂ।
ਹਾਂ, ਇਹ ਤਾਂ ਗੱਲ ਹੈਗੀ ਹੈ।
ਹਾਂ, ਪੁਰਾਣੇ ਕੁਰਸੀ ਇਹ ਬ- ਬਜ਼ੁਰਗਾਂ ਦਾ ਕੰਮ ਆਪਣੇ ਪਿੰਡ ਮਸ਼ਹੂਰ ਹੈ, ਜਿਵੇਂ ਟੱਬੇ ਦੇ ਨਾਂ ਤੇ ਬੋਲੀਆਂ ਦੇ ਵਿੱਚ ਵੀ ਆਉਂਦਾ ਹੈ।
ਹਾਂਜੀ ਹਾਂਜੀ।
ਤੇ ਇਹ ਬਹੁਤ ਵਧੀਆ ਚੀਜ਼ ਹੈ, ਗਿਫਟ ਲੋਕ ਦੇਖਣਗੇ।
ਹਾਂਜੀ।
ਹਾਂ, ਗਿਫਟ ਵਧੀਆ ਬੰਦੇ ਨੂੰ ਗਿਫਟ ਦੇਣੇ ਆ ਅਸੀਂ।
ਹਾਂਜੀ।
ਤੇ ਇਸ ਵਾਸਤੇ ਪੈਸੇ ਲਾਏ ਆ ਇਹਦੇ ਤੇ ਵਧੀਆ। ਤੇ ਤੁਹਾਡਾ ਸਮਾਨ ਬਹੁਤ ਵਧੀਆ ਹੈ, ਰੀਜਨਲ ਸਮਾਨ ਹੈ, ਕਿਉਂਕਿ ਅਸੀਂ ਤਾਂ ਨਿੱਕੇ ਹੁੰਦੇ ਤੋਂ ਦੇਖਦੇ ਤੁਰੇ ਆਏ ਹਾਂ, ਸਾਡੇ ਤਾਂ ਪਿੰਡ ਦਾ ਹੀ ਹੈ, ਪਿੰਡ ਦੇ ਤਾਂ ਬੰਦਾ ਉਹ ਵੀ ਸੁਣਾਉਣਾ, ਬਾਹਰੋਂ ਦੁਨੀਆ ਸੁਣਾਉਂਦੀ ਹੈ ਨਾ।
ਹਾਂਜੀ ਹਾਂਜੀ। ਧੰਨਵਾਦ, ਧੰਨਵਾਦ। ਹਾਂਜੀ ਹਾਂਜੀ।
ਹਾਂ, ਇਹ ਅਸੀਂ ਗਿਫਟ ਦੇ ਰਹੇ ਹਾਂ, ਤੁਹਾਡਾ ਬਹੁਤ ਵਧੀਆ ਕੰਮ ਹੈ, ਦੱਬ ਕੇ ਕਰੋ ਜਿੰਨਾ ਵੱਧ ਤੋਂ ਵੱਧ ਹੁੰਦਾ, ਕਿਉਂਕਿ ਤੁਹਾਡੇ ਕੋਲ ਬੁਕਿੰਗ ਹੈਗੀ, ਸਾਡੀ ਤਾਂ ਦੋ ਕੁ ਮਹੀਨਾ 'ਚ ਹੀ ਦੇ ਦਿੱਤੇ ਤੁਸੀਂ ਫਰਮਾਇਸ਼ ਦਾ ਕਰਕੇ, ਤਿੰਨ ਤਿੰਨ ਚਾਰ ਮਹੀਨੇ ਲਾ ਦਿੰਦੇ ਹੋ।
ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਨਹੀਂ, ਬਹੁਤ ਵਧੀਆ ਕੰਮ ਹੈ ਤੁਹਾਡਾ, ਸ਼ਾਬਾਸ਼ ਜੀ।
ਧੰਨਵਾਦ ਜੀ, ਧੰਨਵਾਦ ਜੀ।
ਹਾਂ, ਤੂੰ ਵੀ ਇਸੇ ਰਸਤੇ ਚੱਲ ਵਧੀਆ ਪੂਰਾ, ਪਰ ਵੱਡੇ ਤੋਂ ਵੱਡੀ, ਅਸੀਂ ਤਾਂ ਕਹਿਣਾ ਵੱਡੀ ਤੋਂ ਵੱਡੀ ਏਜੰਸੀ ਖੋਲ ਦੇ ਇਹਨਾਂ ਕੰਮਾਂ ਦੀ। ਹਾਂ, ਪਰਮਾਤਮਾ ਤੁਹਾਨੂੰ।
ਕਰੀ ਜਾਂਦੇ ਜੀ ਦਾ।